ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜੇ ਆ ਪਿੰਡ ਰਾਮੂ ਵਾਲਾ ਜਿਲ੍ਹਾ ਮੋਗਾ ਦੇ ਵਿੱਚ ਪੈਂਦਾ ਹੈ ਅਸੀਂ ਇਥੋਂ ਲੰਘੇ ਜਾਂਦੇ ਸੀ ਤੇ ਸੰਗਤ ਨੂੰ ਕੁਝ ਦਿਖਾਉਣਾ ਚਾਹੁੰਦੇ ਇੱਕ ਪਾਰਕ ਬਣਿਆ ਹੋਇਆ ਪਿੰਡ ਦਾ ਪੰਚਾਇਤ ਵੱਲੋਂ ਬਣਾਇਆ ਗਿਆ ਤੇ ਬਹੁਤ ਸੋਹਣੀ ਪੱਥਰ ਦੀ ਮੂਰਤੀ ਲੱਗੀ ਹੋਈ ਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਤੇ ਬਹੁਤ ਸਤਿਕਾਰ ਆ ਤੇ ਤੁਹਾਨੂੰ ਦੱਸਣਾ ਚਾਹੁੰਦੇ ਸਿੱਖਾਂ ਨੂੰ ਪੰਜਾਬ ਦੇ ਵਿੱਚ ਜੋ ਵੱਸਦੇ ਆ ਜਾਂ ਬਾਹਰ ਵੱਸਦੇ ਸਿੱਖਾਂ ਨੂੰ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਮੂਰਤੀ ਪੂਜਾ ਨੂੰ ਸਿੱਖਾਂ ਨੇ ਨਹੀਂ ਮੰਨਣਾ ਤੇ ਹਜ਼ੂਰ ਸਾਹਿਬ ਦੇ ਨਦੇੜ ਦੀ ਧਰਤੀ ਤੇ 10ਵੇਂ ਪਾਸ਼ਾ ਜੀ ਜਦੋਂ ਚਿਖਰ ਤੇ ਚੜ੍ਹਨ ਲੱਗਿਆ ਤੇ ਉਹ ਸਿੱਖਾਂ ਨੂੰ ਹੁਕਮ ਕਰਕੇ ਗਏ ਆ ਵੀ ਸਿੱਖਾਂ ਨੇ ਜਦੋਂ ਸੰਗਤ ਵਿਰਾਗ ਚ ਸੀਗੀ ਵੀ ਅਸੀਂ ਕਿਹਨੂੰ ਮੰਨਾਂਗੇ ਤੇ 10ਵੇਂ ਪਾਸ਼ਾ ਜੀ ਦਾ ਹੁਕਮ ਸੀਗਾ ਵੀ ਤੁਹਾਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਡ ਲਾ ਕੇ ਚੱਲੇ ਆ ਵੀ ਅੱਜ ਤੋਂ ਤੁਸੀਂ ਇਹਨਾਂ ਨੂੰ ਗੁਰੂ ਮੰਨਣਾ ਤੇ ਇਹਨਾਂ ਦਾ ਸਤਿਕਾਰ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਤੇ ਉਸ ਗੱਲ ਨੂੰ ਲੈ ਕੇ ਕਾਲ ਤੱਕ ਸਹਿਬ ਤੋਂ ਵੀ ਹੁਕਮ ਆ ਵੀ ਸਿੱਖਾਂ ਨੇ ਮੂਰਤੀ ਪੂਜਾ ਨਹੀਂ ਕਰਨੀ ਤੇ ਨਾ ਹੀ ਇਸ ਨੂੰ ਮੰਨਣਾ ਪਰ ਸਾਡੇ ਪਿੰਡਾਂ ਦੇ ਲੋਕ ਆ ਜਿਹੜੇ ਪਤਾ ਨਹੀਂ ਕਿਉਂ ਕਿਹੜੀ ਗੱਲ ਪਿੱਛੇ ਅਣਪੜਤਾ ਇਹਨਾਂ ਦੀ ਧਾਰਮਿਕ ਲਾਈਨ ਨੂੰ ਲੈ ਕੇ ਤੇ ਕਿੱਧਰ ਨੂੰ ਜਾ ਰਹੇ ਆ ਬਾਬਾ ਦੀਪ ਸਿੰਘ ਜੀ ਦਾ ਬਹੁਤ ਵੱਡਾ ਸਥਾਨ ਆ ਸਿੱਖਾਂ ਦੇ ਵਿੱਚ ਤੇ ਬਹੁਤ ਮਹਾਨ ਸ਼ਹੀਦ ਨੇ ਤੇ ਅਸੀਂ ਬਹੁਤ ਸਤਿਕਾਰ ਕਰਦੇ ਆ ਵੀ ਸਾਡੇ ਤਾਂ ਉਹ ਸ਼ਹੀਦ ਨੇ ਤੇ ਇਹਨਾਂ ਪ੍ਰਤੀ ਕੋਈ ਗੱਲਬਾਤ ਨਹੀਂ ਹੈ ਪਰ ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਇਹ ਲਾਇਆ ਹੁਣ ਤੁਹਾਨੂੰ ਦਿਖਾਉਣਾ ਦੇਖੋ ਜੋਤ ਆ ਜੋਤ ਸੀ ਇਹਦੇ ਚ ਜਗਦੀ ਅਸੀਂ ਲੇਟ ਹੋ ਕੇ ਵੀਡੀਓ ਬਣਾ ਲਈ ਬਾ ਪਹਿਲੋਂ ਹੀ ਆ ਜੋਤ ਸੀ ਇਹਦੇ ਚ ਜਗਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਗੁੱਟਕਾ ਪੋਥੀ ਸਾਹਿਬ ਨਹੀਂ ਹੈ ਜੋਤ ਜਗਦੀ ਸੀ ਆ ਧੂਫਾ ਲੱਗਦਿਆਂ ਇੱਥੇ ਤੇ ਆ ਤੁਹਾਨੂੰ ਦੱਸ ਦਈਏ ਵੀ ਆ ਗੋਲ ਕਰਾਇਆ ਇਹਨਾਂ ਨੇ ਪਿੰਡ ਵਾਲਿਆਂ ਨੇ ਕੋਲਕਾ ਤੇ ਆਏ ਤੇ ਚੋਂ ਭਾਣ ਵੀ ਇਹ ਨਿਕਲੀ ਇਹ ਸਭ ਮੱਥਾ ਟੇਕਿਆ ਜਾਂਦਾ ਇੱਥੇ ਹੋਰ 50 ਸਾਲਾਂ ਨੂੰ ਕੀ ਹੋਣਾ ਸੀ ਜਗਾ ਬਣ ਜਾਣੀ ਸੀ ਤੇ ਗਾਂ ਵਾਲੀ ਪੀੜੀ ਨੇ ਨਾ ਪਹੁੰਚ ਕੀ ਹੋ ਜਾਣਾ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਇਹ ਧਾਰਮਿਕ ਸਥਾਨ ਆ ਜਾਂ ਕੀ ਐ ਕੀ ਨਹੀਂ ਪਰ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਵੀ ਜੇ 10ਵੇਂ ਪਾਸ਼ਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ ਨਾ ਤੇ ਆਪਾਂ ਉੱਥੇ ਹੀ ਰਹੀਏ ਉਦੋਂ ਬਾਹਰ ਨਾ ਜਾ ਜਾਈਏ ਉਹ ਪਿੰਡ ਦੇ ਵਿੱਚ ਗੁਰਦਰਾ ਸਾਹਿਬ ਇੱਕ ਇੱਥੇ ਆ ਇੱਕ ਇੱਥੇ ਆ ਇੱਕ ਇੱਥੇ ਆ ਤਿੰਨ ਨਿਸ਼ਾਨ ਸਾਹਿਬ ਤਿੰਨ ਗੁਰੂ ਘਰ ਅੰਦਰ ਮਹਾਰਾਜ ਦੇ ਸਰੂਪ ਆ ਤੇ ਤੁਸੀਂ ਇੱਥੇ ਮੱਥਾ ਟੇਕਣਾਉਨੇ ਆ ਆ ਸਾਡੇ ਆ ਸਮਾਨ ਨੂੰ ਸਾਫ਼ ਕਰਦੇ ਆ ਤੇ ਇੱਥੇ 15 ਬੀਬੀਆਂ ਮੋੜੀਆਂ ਸੀ ਹੱਥ ਦੇ ਵਿੱਚ ਘੋ ਦੀ ਉਹ ਕੌਲੀ ਫੜੀ ਆ ਤੇ ਸਿੱਖਾ ਲਈ ਡੱਬੀ ਆ ਧੂਪ ਬੱਤੀ ਕਰਨ ਆਉਂਦੀਆਂ ਤੇ ਉਹ 6 6 ਕਿਲੋਮੀਟਰ ਤੋਂ ਤੁਰ ਕੇ ਇਹੀ ਬਾਬਾ ਦੀਪ ਸਿੰਘ ਜੀ ਠੀਕ ਆ ਅਸੀਂ ਹਿੱਦਾਂ ਪ੍ਰਤੀ ਸਤਿਕਾਰ ਰੱਖੋ ਤੁਸੀਂ ਸਾਰਾ ਕੁਝ ਹੈ ਤੇ ਪਰ ਇਹ ਨਹੀਂ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਜਾਈਏ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰੂ ਘਰੇ ਛੱਡ ਕੇ ਪ੍ਰਕਾਸ਼ ਹੋਇਆ ਰਹਿਰਾ ਸਾਹਿਬ ਦਾ ਬਿਲਾ ਕਿ ਤੁਸੀਂ ਆ ਕੇ ਇੱਥੇ ਮੂਰਤੀ ਪੂਜਾ ਕਰੀ ਜਾਂਦੇ ਆ ਫਿਰ ਫੈਰਾ ਕੀ ਹੋ ਗਿਆ ਸ਼ੀਤਿਆਂ ਦਾ ਇਸ ਕਰਕੇ ਇਸ ਨਗਰ ਆ ਜਿਹੜਾ ਰਾਮੂ ਵਾਲਾ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੀ ਸੰਗਤ ਨੇ ਇਹ ਕੰਮ ਕੀਤਾ ਬਹੁਤ ਮਾੜਾ ਨਹੀਂ ਤਾਂ ਮਹਾਰਾਜ ਨੂੰ ਕੀ ਮੂੰਹ ਦਿਖਾਉਂਗੇ ਜਦੋਂ ਉਹਨਾਂ ਨੇ ਨਦੇੜ ਦੀ ਧਰਤੀ ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸੀ ਸਾਡੀ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੈ ਪਰ ਜੇ ਤੁਸੀਂ ਮੂਰਤੀ ਪੂਜਾ ਨੂੰ ਮੰਨਣਾ ਬੁੱਤਾਂ ਦੀ ਪੂਜਾ ਕਰਨੀ ਆ ਫਿਰ ਗੁਰੂ ਗ੍ਰੰਥ ਸਾਹਿਬ ਦੇ ਕੋਈ ਉੱਥੇ ਅਹਿਮੀਅਤ ਨਹੀਂ ਰਹੇਗੀ ਤੇ ਤੁਸੀਂ ਤਾਂ ਫਿਰ ਆਪ ਬੇਅਤਵੀ ਕਰੀ ਜਾਂਦੇ ਆ ਸਿੱਖ ਮਾੜਾ ਮੋਟਾ ਇਸ ਗੱਲ ਨੂੰ ਸਮਝਣ ਜੇ ਮਨ ਦੇ ਵਿੱਚ ਇੱਛਾ ਬਾਣੀ ਪੜਨ ਦੀ ਜਾਂ ਦੁਪਹਿਰੇ ਸਾਹਿਬ ਦੀ ਤੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੀ ਪੜੋ ਤੁਸੀਂ ਉੱਥੇ ਹੀ ਅਰਦਾਸ ਬੇਨਤੀ ਕਰੋਗੇ ਤੇ ਇੱਥੋਂ ਕੀ ਇੱਕ ਬੁੱਤ ਨੂੰ ਕਰੋਗੇ ਦੇਸੀ ਆ ਨੇੜੇ ਹੱਡਾ ਰੋੜੀ ਆ ਨੇੜੇ ਸੇਵੇ ਆ ਇੱਥੇ ਬੁੱਤ ਲੱਗ ਗਿਆ ਤੇ ਇਹਦੀ ਪੂਜਾ ਹੋਣ ਲੱਗ ਗਿਆ ਵੇਖੋ ਤੁਸੀਂ ਜੋਤਾਂ ਜਾਂ ਗੱਲ ਲੱਗੀਆਂ ਤੁਸੀਂ ਤਾਂ ਸਾਰਿਆਂ ਨਾਲੋਂ ਹੀ ਟੱਪ ਗਏ ਤੁਸੀਂ ਤਾਂ ਇਦੂ ਬਾਅਦ ਫਿਰ ਇੱਥੇ ਮੁੜ ਕੇ ਚਾਦਰਾਂ ਚੜਾਉਣ ਲੱਗ ਜੋ ਇਸ ਕਰਕੇ ਇਦਾਂ ਨਾ ਕਰਿਆ ਕਰੋ ਤੇ ਮੇਰੇ ਨਾਲ ਆ ਸਰਪੰਚ ਬਾਈ ਚਮਕੌਰ ਸਿੰਘ ਜੀ ਸਾਬਕਾ ਸਰਪੰਚ ਆ ਇਹ ਮੌਜੂਦਾ ਨਹੀਂ ਹੁਣ ਜੇ ਜਦੋਂ ਬੁੱਤ ਲੱਗਾ ਇੱਥੇ ਤੇ ਇਹਨਾਂ ਨੇ ਜੋਤ ਲਾਉਣੀ ਸ਼ੁਰੂ ਕਰਤੀ ਇਹਨਾਂ ਨੇ ਅੱਜ ਵੀ ਇਸ ਚੀਜ਼ ਨੂੰ ਮੰਨਿਆ ਵੀ ਜੋਤ ਲਾਈ ਸੀ ਗੋਲਕ ਰੱਖਿਆ ਸੀ ਇਹਨਾਂ ਨੂੰ ਇਸ ਗੱਲ ਦਾ ਕਹਿੰਦੇ ਸਾਨੂੰ ਪਤਾ ਨਹੀਂ ਸੀ ਸਾਥੋਂ ਗਲਤੀ ਚ ਹੋ ਗਿਆ ਭਾਈ ਤੇ ਸਰਪੰਚ ਸਾਹਿਬ ਤੁਸੀਂ ਜਿਹੜੀ ਸੰਗਤ ਆ ਹਾਂਜੀ ਤੇ ਸੰਗਤ ਨੂੰ ਸੰਬੋਧਨ ਕਰ ਦਿਓ ਵੀ ਇਹ پارک ਦੇ ਵਿੱਚ ਮੱਥਾ ਨਹੀਂ ਟੇਕਣਾ ਧੂਪ ਬੱਤੀ ਨਹੀਂ ਕਰਨੀ ਤੇ ਜੋਤ ਨਹੀਂ ਲਾਉਣੀ ਤੇ ਵੀ ਉਹ ਰਹਿ ਤਾਂ ਮੇਰੇ ਅੰਦਰ ਤੇ ਉਲਟਾ ਵੀ ਅੱਜ ਤੋਂ ਹੀ ਬੰਦ ਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੀ ਚਲੋ ਇਸ ਚੀਜ਼ ਦਾ ਮੈਨੂੰ ਗਿਆਨ ਨਹੀਂ ਸੀ ਭਾਈ ਸਾਹਿਬ ਅਮਰਤਪਾਲ ਜੀ ਨੇ ਦੱਸਿਆ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ ਚਲੋ ਅਸੀਂ ਵੀ ਇਹ ਚੀਜ਼ ਮੈਂ ਵੀ ਮੰਨਿਆ ਵੀ ਠੀਕ ਆ ਅਸੀਂ ਜੋਤਮਨੀ ਲਾਵਾਂਗੇ ਤੇ ਇਹ ਚੀਜ਼ ਅਸੀਂ ਮੰਨਦੇ ਹਾਂ ਹਾਂਜੀ ਸੰਗਤ ਨੂੰ ਕਹਿ ਦਿਓ ਵੀ ਮਰ ਸੰਗਤ ਨੂੰ ਇਹ ਬੇਨਤੀ ਆ ਵੀ ਸੰਗਤ ਵੀ ਮੱਥਾ ਨਾ ਟੇਕੇ ਜਿਹੜੇ ਆਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਧੰਨਵਾਦ